ਵੇਖੋ, ਇਹਨਾਂ ਤੋਂ ਤੁਸੀਂ ਹਰ ਆਸ ਉਮੀਦ ਰੱਖ ਸਕਦੇ ਹੋ। ਮੈਂ ਤੇ ਸਗੋਂ ਇਹਨਾਂ ਨੂੰ ਇਹ ਗ- ਗੱਲ ਹੀ ਕਹਿਣਾ ਚਾਹੁੰਦਾ ਸੀ ਕਿ ਇਲੈਕਸ਼ਨ ਵੀ ਇਹ ਇਹ ਫਾਰਸ ਕਰਨ ਦੀ ਲੋੜ ਕੀ ਸੀ? ਪਹਿਲੇ ਹੱਥੋਂ ਹੀ ਅਨਾਉਂਸਮੈਂਟ ਕਰ ਦਿੰਦੇ। ਜਦੋਂ ਆਪਾਂ ਮਨ ਹੀ ਬਣਾ ਲਿਆ ਕਿ ਅਸੀਂ ਧੱਕੇ ਨਾਲ ਕਬਜ਼ਾ ਹੀ ਕਰਨਾ ਹੈ ਇਲੈਕਸ਼ਨਾਂ ਤੇ, ਤੇ ਇੰਨਾ ਫਾਰਸ ਕਰਨ ਦੀ ਵੀ ਕੀ ਲੋੜ ਸੀ? ਇੰਨੇ ਦਿਨ ਕਾਉਂਸਲਰਾਂ ਨੂੰ ਭਜਾਈ ਰੱਖਿਆ, ਇੰਨੇ ਤੇ ਕਚਹਿਰੀਆਂ ਦੇ ਦਰਵਾਜ਼ੇ ਖਟਖਟਾਣੇ ਪਏ, ਤੇ by the end of the day ਵੋਟਾਂ ਸੋਲਾਂ ਹੀ ਸੀ ਇਹਨਾਂ ਕੋਲ, ਦੂਜੇ ਪਾਸੇ ਵੀਹ ਸਨ। ਅੱਠ ਵਿੱਚੋਂ ਤੁਸੀਂ ਵੇਖੋ ਇੱਕ ਅੱਧੀ ਵੋਟ ਕੈਂਸਲ ਹੁੰਦੀ ਸੁਣੀ ਕਦੀ? ਅੱਠ ਵੀ ਹੁੰਦੀਆਂ ਸੁਣੀਆਂ ਜੀ। ਤੋ ਇਹ ਤੇ ਸਿੱਧੇ ਤੌਰ ਸਾਫ਼ ਤੌਰ ਦੇਸ਼ ਦੀ ਵੇਖੋ, ਸਾਡੇ ਕਾਂਗਰਸ ਪ੍ਰੈਜ਼ੀਡੈਂਟ ਨੇ ਖੜਗੇ ਸਾਹਿਬ ਨੇ ਕੱਲ੍ਹ ਹੀ ਇਹ ਸਟੇਟਮੈਂਟ ਦਿੱਤੀ ਹੈ ਕਿ ਜੇ ਤੀਜੀ ਵਾਰ ਆ ਗਏ ਤੇ ਫਿਰ ਅਖੀਰਲੀ ਇਲੈਕਸ਼ਨ ਹੀ ਸਮਝੋ। ਇਹਦਾ ਉਹ ਕਹਿੰਦੇ ਨੇ ਕਿ ਜਦੋਂ ਪੁਰਾ ਵਗਦਾ ਤੇ ਸਿਆਣਿਆਂ ਨੂੰ ਪਤਾ ਹੁੰਦਾ ਬਰਸਾਤ ਆਉਣ ਵਾਲੀ ਹੈ। ਸੋ ਚੰਡੀਗੜ੍ਹ ਦਾ ਪੁਰਾ ਹੀ ਸਮਝੋ। ਚੰਡੀਗੜ੍ਹ is indicator ਕਿ ਹਿੰਦੁਸਤਾਨ ਵਾਸਤੇ ਚੌਵੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਇੱਥੇ ਕੀ ਹੋਣ ਵਾਲਾ ਹੈ। ਜੋ ਖੜਗੇ ਸਾਹਿਬ ਨੇ ਗੱਲ ਕਹੀ ਹੈ, ਮੈਂ ਉਹਦੀ ਤਾਈਦ ਕਰਨਾ ਕਿ ਇੱਥੇ ਸਾਰੇ ਇੰਸਟੀਟਿਊਸ਼ਨ ਖਤਮ ਹੋ ਜਾਣੇ ਨੇ, ਡੈਮੋਕ੍ਰੇਸੀ ਖਤਮ ਹੋ ਜਾਣੀ ਹੈ, ਆਉਂਦੇ ਟਾਈਮ ਵਿੱਚ ਕਨਸਟੀਟਿਊਸ਼ਨ ਤਬਦੀਲ ਹੋ ਜਾਣੀ ਹੈ। ਇਲੈਕਸ਼ਨਾਂ ਆਪਾਂ ਵਿਚਾਰਿਆ ਕਰਾਂਗੇ ਕਿਸੇ ਟਾਈਮ ਇੱਥੇ ਇਲੈਕਸ਼ਨਾਂ ਹੁੰਦੀਆਂ ਹੁੰਦੀਆਂ ਸੀ, ਇਹੀ ਕੰਮ ਹੀ ਹੋਇਆ ਕਰਨਾ ਜੋ ਅੱਜ ਚੰਡੀਗੜ੍ਹ 'ਚ ਹੋਇਆ।